ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ, ਉਹਨਾਂ ਨੂੰ ਈਡੀ ਨੇ ਸੰਮਣ ਕੀਤਾ ਹੈ, ਜਾਣੀ ਕਿ ਜਾਂਚ ਹੋਣੀ ਹੈ। ਜਾਂਚ ਕੋਈ ਇੱਕ ਦੋ ਮਹੀਨਿਆਂ ਦੀ ਨਹੀਂ, ਇੱਕ ਦੋ ਸਾਲਾਂ ਦੀ ਨਹੀਂ, ਪੂਰੇ ਪੰਦਰਾਂ ਸਾਲ ਦੀ ਹੋਣੀ ਹੈ। ਦਸ ਸਾਲ ਤਾਂ ਉਹ ਮੁੱਖ ਮੰਤਰੀ ਰਹੇ ਨੇ, ਚਲੋ ਤਿੰਨ ਕੁ ਮਹੀਨੇ ਵਿੱਚੋਂ ਘਟਾ ਦਿਓ, ਸੀਐਮ ਚੰਨੀ ਸਾਹਿਬ ਬਣ ਗਏ ਸੀ। ਤੇ ਪੰਦਰਾਂ ਸਾਲ ਦੀ ਜਾਂਚ ਜਿਹੜੀ ਹੈ, ਇਹਦੇ ਵਿੱਚ ਜੇ ਕੋਈ ਮੇਰੇ ਕੋਲੋਂ ਡਾਇਰੈਕਟਲੀ ਪੁੱਛਣਾ ਚਾਹਵੇ ਤਾਂ ਘੱਟੋ ਘੱਟ ਦਸ ਬਾਰਾਂ ਹਜ਼ਾਰ ਕਰੋੜ ਰੁਪਈਆ ਸਵਿਸ ਬੈਂਕ ਦੇ ਵਿੱਚ ਕੈਪਟਨ ਸਾਹਿਬ ਦਾ ਤੁਹਾਨੂੰ ਮਿਲੂਗਾ, ਜਿਹੜਾ ਪੰਜਾਬ ਨੂੰ ਲੁੱਟ ਖਸੁੱਟ ਕਰਕੇ ਭੇਜਿਆ। ਜਿਹੜੀਆਂ ਪੰਜਾਬ ਦੇ ਵਿੱਚ ਪ੍ਰਾਪਰਟੀਆਂ ਨੇ, ਹੋਰ ਫੋਰਨ ਕੰਟਰੀ ਵਿੱਚ ਪ੍ਰਾਪਰਟੀਆਂ ਨੇ, ਉਹ ਵਾਧੂ ਮਿਲਣਗੇ। ਔਰ ਪੂਰੇ ਪਰਿਵਾਰ ਦੀ ਜਾਂਚ ਹੋਣੀ ਹੈ, ਇਕੱਲੇ ਕੈਪਟਨ ਸਾਹਿਬ ਦੀ ਨਹੀਂ। ਔਰ ਰੂਸਾਂ ਨੂੰ ਕਿੰਨੇ ਸੌ ਕਰੋੜ ਭੇਜਿਆ, ਉਹਨੇ ਖਰਚ ਕੀਤਾ, ਸਾਰਾ ਕੁਝ ਇਹ ਚਿੱਟੇ ਕਾਲੇ ਚਿੱਟੇ ਜਿੰਨੇ ਵੀ ਚਿੱਠੇ ਨੇ ਸਾਰੇ ਖੁੱਲਣਗੇ। ਅੱਛਾ, ਗੱਲ ਇੱਥੇ ਸਵਾਲ ਹੋਰ ਉੱਠਦੇ ਆ ਵੀ ਕੈਪਟਨ ਸਾਹਿਬ ਤਾਂ ਬੀਜੇਪੀ ਦੇ ਵਿੱਚ ਸੀ, ਕਿਤੇ ਨਾ ਕਿਤੇ ਕਿਆਸ ਰਾਈਆਂ ਇਹ ਵੀ ਹੋਣਗੀਆਂ ਨਾ ਵੀ ਸ਼ਾਇਦ ਤਿੜਫਿੜ ਕੋਈ ਹੋ ਗਈ ਹੋਣੀ ਉੱਨੀ ਇੱਕੀ, ਜੀ ਹਜੂਰ ਨਹੀਂ ਹੋਇਆ ਹੋਣਾ, ਜਿਹੜੇ ਕਿਤੇ ਨਾ ਕਿਤੇ ਕੋਈ ਖਦਸ਼ਾ ਤਾਂ ਹੈਗੇ ਹੈਗਾ। ਪਰ ਇੱਕ ਗੱਲ ਮੰਨਣੀ ਪਊ ਵੀ ਇਹ ਜਿੰਨੇ ਵੀ ਪੰਜਾਬ ਦੇ ਲੀਡਰ ਨੇ ਨਾ, ਇਹਨਾਂ ਲਈ ਇੱਕ ਡਾਇਲੌਗ ਵਰਤਣਾ ਜ਼ਰੂਰੀ ਹੈ ਵੀ ਨਾ ਘਰ ਦੇ ਨਾ ਘਾਟ ਦੇ। ਚਲੋ ਉਹ ਸ਼ਬਦ ਮੈਂ ਕਾਹਨੂੰ ਵਰਤਣਾ ਜਿਹਨੂੰ ਡੌਗੀ ਜਾਂ ਕੁੱਤਾ ਕਹਿੰਦੇ ਹੁੰਦੇ, ਤੋੜ ਕੇ ਕਹਿ ਦਿੰਦੇ ਆ ਵੀ ਇਹ ਕਿਸੇ ਜੋਗੇ ਨਹੀਂ ਰਹੇ, ਇਧਰੋਂ ਵੀ ਗਏ ਉਧਰੋਂ ਵੀ ਗਏ, ਹੁਣ ਪਤਾ ਨਹੀਂ ਕਿੱਧਰ ਜਾਣਗੇ। ਵੈਸੇ ਕੈਪਟਨ ਸਾਹਿਬ ਕੋਲੇ ਬਹਾਨਾ ਹੈਗਾ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਨੇ, ਕਿਉਂਕਿ ਉਮਰ ਕਾਫੀ ਲੰਬੀ ਹੈ। ਪਰ ਜਾਂਦੇ ਜਾਂਦੇ ਜਿਹੜੀ ਸਿਰ ਦੇ ਵਿੱਚ ਸੌਰੀ ਸਿਰ ਦੇ ਵਿੱਚ ਜਿਹੜੀ ਖੇਹ ਪੈਣੀ ਹੁੰਦੀ ਹੈ ਨਾ, ਉਹ ਤਾਂ ਪੈ ਕੇ ਰਹਿਣੀ ਹੈ, ਉਹ ਤਾਂ ਪੈਣੀ ਪੈਣੀ ਹੈ। ਕਿਉਂਕਿ ਇਹ ਉਹ ਹਰਾਮਖੋਰ ਲੀਡਰ ਨੇ ਜਿਨ੍ਹਾਂ ਨੇ ਪੰਜਾਬ ਲਈ ਇੱਕ ਪਰਸੈਂਟ ਵੀ ਨਹੀਂ ਸੋਚਿਆ, ਇੱਕ ਪਰਸੈਂਟ ਵੀ। ਇਹ ਪਿਛਲੇ ਪੰਜ ਸਾਲ ਤਾਂ ਜਿਹੜੀ ਸਤਾਰਾਂ ਵਾਲੀ ਟਰਨ ਸੀ, ਉਹ ਟਰਨ ਦੇ ਵਿੱਚ ਤਾਂ ਇਹ ਬਾਹਰ ਆਏ ਹੀ ਨਹੀਂ, ਮਹਿਲਾਂ 'ਚ ਹੀ ਰਿਹਾ। ਠੰਡੀ ਬੀਅਰ, ਠੰਡੀ ਵਿਸਕੀ ਚੁਸਕੀਆਂ ਦੇ ਨਾਲ ਪੀਂਦਾ ਸੀ, ਨਾਲ ਰੂਸਾ ਹੁੰਦੀ ਸੀ। ਤੇ ਫਿਰ ਖਮਿਆਜੇ ਤਾਂ ਭੁਗਤਣੇ ਪੈਣਗੇ ਪੈਣਗੇ। ਪੌਣੇ ਤਿੰਨ ਕਰੋੜ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਮੁੱਖ ਮੰਤਰੀ ਬਣਾਇਆ ਹੁੰਦਾ ਹੈ। ਜੇ ਤੁਸੀਂ ਉਸ ਜ਼ਿੰਮੇਵਾਰੀ ਨੂੰ ਨਹੀਂ ਨਿਭਾਉਂਦੇ।
ਐਡੀਆਂ ਵੱਡੀਆਂ ਅਣਗਹਿਲੀਆਂ ਕਰਦੇ ਹੋ, ਫਿਰ ਖਮਿਆਜੇ ਤਾਂ ਭੁਗਤਣੇ ਪੈਣਗੇ ਪੈਣਗੇ। ਔਰ ਇਹਦੇ ਨਾਲ ਇੱਕ ਪੀਪਾ ਮੰਤਰੀ ਵੀ ਆਉਂਦਾ, ਉਹ ਵੀ ਬੀਜੇਪੀ ਦੇ ਵਿੱਚ ਹੈ। ਤੇ ਇਹ ਕੈਪਟਨ ਸਾਹਿਬ ਨੇ ਵੱਡੇ ਵੱਡੇ ਐਲਾਨ ਕਰ ਦੇਣੇ ਤੇ ਉਹਨੇ ਕਹਿਣਾ ਪੀਪਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਜਾਣੀ ਕਿ ਦੋਨੋਂ ਹੱਥਾਂ ਨਾਲ ਤਾੜੀ ਮਾਰ ਕੇ ਨਾ ਪੰਜਾਬ ਦੇ ਲੋਕਾਂ ਨੂੰ ਇਗਨੋਰ ਮਾਰਿਆ, ਬੇਵਕੂਫ ਬਣਾਇਆ। ਤੇ ਹੁਣ ਅੰਦਰ ਖਾਤੇ ਕੀ ਚੱਲ ਰਿਹਾ ਇਹਦੇ ਬਾਰੇ ਤਾਂ ਮੈਂ ਬਹੁਤਾ ਬੋਲ ਨਹੀਂ ਸਕਦਾ, ਕਿਉਂਕਿ ਹਲੇ ਸੂਤਰ ਓਨੇ ਸਾਹਮਣੇ ਨਹੀਂ ਆਏ, ਪਰ ਇੱਕ ਦੋ ਦਿਨਾਂ ਵਿੱਚ ਆ ਜਾਣਗੇ। ਪਰ ਮੈਂ ਮੋਟਾ-ਮੋਟਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਕੈਪਟਨ ਸਾਹਿਬ ਟੰਗ ਤੇ ਅਗਲਿਆਂ ਨੇ। ਅਗਲੇ ਕੌਣ ਨੇ ਜਿਨ੍ਹਾਂ ਲਈ ਪਿੱਛੇ ਜੇ ਬੋਲਿਆ ਸੀ ਬੀਜੇਪੀ ਨੇ ਮੈਥੋਂ ਪੁੱਛਿਆ ਨਹੀਂ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਹਲਕਾ ਇੰਚਾਰਜ ਲਾਉਣਾ ਹੈ, ਕਿਹਨੂੰ ਕੀ ਕਰਨਾ, ਇਹ ਮਾੜਾ ਜਿਹਾ ਬੋਲਿਆ ਸੀ। ਐਦਾਂ ਅਗਲਾ ਬੋਲਣ ਦੇ ਹੋਊਗਾ? ਹੋ ਸਕਦਾ ਏਦਾਂ? ਨਾ ਨਾ ਨਾ। ਜਦੋਂ ਸੰਘੀ ਫੜੀ ਹੋਵੇ ਅਗਲਿਆਂ ਨੇ ਧੌਣ ਤੋਂ, ਧੌਣ ਹੀ ਸੰਘੀ ਹੁੰਦੀ ਹੈ, ਜਦੋਂ ਸੰਘੀ ਫੜੀ ਹੋਵੇ ਫਿਰ ਅਗਲਾ ਬੋਲਣ ਦੇਊਗਾ? ਨਾ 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 ਨਾ, ਏਦਾਂ ਨਹੀਂ ਹੋ ਸਕਦਾ। ਇਹ ਉਹ ਨੇ ਜਿਹੜੇ ਹਰਾਮਖੋਰਾਂ ਨੇ ਪੰਜਾਬ ਦੇ ਨਾਲ ਹਰਾਮਖੋਰੀਆਂ ਕੀਤੀਆਂ। ਇਹ ਪਤਾ ਕੌਣ? ਜਿਹਨੇ ਬਠਿੰਡੇ ਏਦਾਂ ਗੁਟਕਾ ਸਾਹਿਬ ਹੱਥ ਵਿੱਚ ਫੜਿਆ, ਕਸਮ ਖਾਧੀ ਕਿ ਚਾਰ ਹਫ਼ਤਿਆਂ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦੂੰ। ਤੇ ਉਦੋਂ ਬਾਅਦ ਇਹਨੇ ਕੀ ਕੀਤਾ? ਸਰਕਾਰ ਬਣ ਗਈ। ਮਜੀਠੀਏ ਦੇ ਨਾਲ ਮਿਲ ਕੇ ਧੰਦਾ ਕੀਤਾ ਇਹਨੇ। ਐਵੇਂ ਥੋੜੀ ਚਾਚਾ ਕਹਿੰਦਾ ਮਜੀਠੀਆ ਇਹਨੂੰ, ਜਾਣੀ ਕਿ ਮਜੀਠੀਏ ਦੇ ਨਾਲ ਮਿਲ ਕੇ ਡਰੱਗ ਦਾ, ਚਿੱਟੇ ਦਾ ਧੰਦਾ ਕੀਤਾ ਇਹਨਾਂ ਨੇ। ਇਹ ਸੱਚਾਈ ਹੈ। ਪਹਿਲਾਂ ਮਜੀਠੀਆ ਆਪਣੀ ਸਰਕਾਰ ਵਿੱਚ ਕਰਦਾ ਰਿਹਾ, ਫਿਰ ਜਦੋਂ ਇਹਦੀ ਸਰਕਾਰ ਬਣ ਗਈ ਫਿਰ ਇਹਨੇ ਖੁੱਲ੍ਹ ਦਿੱਤੀ। ਹੁਣ ਇਹਦੇ ਕੋਲੇ ਵੀ ਟਰੱਕਾਂ ਦੇ ਟਰੱਕ ਰੁਪਈਏ ਗਏ ਹੋਣਗੇ, ਐਵੇਂ ਥੋੜੀ ਖੁੱਲ੍ਹ ਦਿੱਤੀ ਹੋਣੀ ਹੈ। ਤਾਂ ਹੀ ਤਾਂ ਈਡੀ ਨੇ ਗੱਡੀਆਂ ਦਾ ਮੂੰਹ ਇੱਧਰ ਨੂੰ ਕੀਤਾ। ਬਹੁਤ ਵਧੀਆ, ਬਹੁਤ ਵਧੀਆ। ਅੱਜ ਤਾਂ ਇਹ ਕਹਿ ਲਈਏ ਵੀ ਮੋਦੀ ਸਾਹਿਬ ਦਾ, ਅਮਿਤ ਸ਼ਾਹ ਗ੍ਰਹਿ ਮੰਤਰੀ ਸਾਹਿਬ ਦਾ, ਪੂਰੀ ਬੀਜੇਪੀ ਸਰਕਾਰ ਦਾ ਧੰਨਵਾਦ ਕਰਦੇ ਆ ਵੀ ਇਹੋ ਜਿਹੇ ਮਗਰਮੱਛ ਜਿਹੜੇ ਨੇ ਨਾ, ਭਾਵੇਂ ਕਿੱਦਾਂ ਵੀ ਲੋਕ ਕਹਿਣ, ਆਪਾਂ ਨੂੰ ਖੁਸ਼ੀ ਹੈ ਵੀ ਫੜੋ ਵੱਧ ਤੋਂ ਵੱਧ। ਬਥੇਰਾ ਰੁਪਈਆ ਇਹਨਾਂ ਕੋਲੇ, ਬਥੇਰਾ ਰੁਪਈਆ। ਇਹ ਪੰਜ ਸੱਤ ਲੀਡਰ ਇਹਨਾਂ ਦੇ ਫੜ ਲਏ ਨਾ, ਪੰਜਾਬ ਦਾ ਕਰਜ਼ਾ ਉਤਰ ਸਕਦਾ। ਬਹੁਤ ਪੈਸਾ ਲੁੱਟਿਆ ਇਹਨਾਂ ਨੇ, ਬਹੁਤ ਲੁੱਟਿਆ। ਤੇ ਹੁਣ ਪਰਿਵਾਰ ਵੱਲੋਂ ਇੱਕ ਸਫਾਈ ਦਿੱਤੀ ਗਈ ਹੈ, ਕਹਿੰਦੇ ਅਸੀਂ ਸਹਿਯੋਗ ਕਰਾਂਗੇ, ਅਸੀਂ ਸੱਚਾਈ ਅਤੇ ਨਿਆਂ ਦੀ ਜਿੱਤ ਹੋਵੇਗੀ, ਅਸੀਂ ਆਸ ਰੱਖਦੇ ਹਾਂ, ਕਾਨੂੰਨ ਦੀ ਪਾਲਣਾ ਕਰਾਂਗੇ, ਜਾਂਚ ਦੇ ਵਿੱਚ ਪੂਰਾ ਸਹਿਯੋਗ ਕੋਆਪਰੇਟ ਕਰਾਂਗੇ। ਇਹ ਕਹਿ ਕੇ ਥੋੜਾ ਜਿਹਾ ਲੋਕਾਂ ਨੂੰ ਧੀਰਜ ਦੇਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੂੰ ਧੀਰਜ ਦੇਣ ਦੀ ਲੋੜ ਨਹੀਂ। ਈਡੀ ਨੂੰ ਸਾਰਾ ਕੁਝ ਪਤਾ ਹੈ, ਅਗਲੇ ਐਵੇਂ ਨਹੀਂ ਹੱਥ ਪਾਉਂਦੇ। ਈਡੀ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਬਿਨਾਂ ਮਤਲਬ ਤੋਂ ਰੇਡ ਮਾਰ ਲਓ। ਜਦੋਂ ਕੁਝ ਜਾਂਚ ਪੜਤਾਲ ਦੇ ਵਿੱਚ ਮਿਲਿਆ ਹੁੰਦਾ, ਉਦੋਂ ਹੀ ਇੱਧਰ ਨੂੰ ਮੂੰਹ ਕਰਦੇ ਨੇ। ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਅੱਜ ਨਾ ਗਾਜਰਾਂ ਦੀ ਰੁੱਤ ਜਾਣ ਵਾਲੀ ਹੈ ਤੇ ਚਾਰ ਕਿਲੋ ਗਾਜਰਾਂ ਮੰਗਾਈਆਂ ਤੇ ਦੋ ਕਿਲੋ ਖੋਆ, ਦੁੱਧ ਪੰਜ ਸੱਤ ਕਿਲੋ ਪਿਆ, ਤੇ ਬਣਾ ਕੇ ਵਧੀਆ ਗਾਜਰ ਪਾਕ ਬਣਾ ਕੇ ਬਦਾਮ ਬਦੂਮ ਪਿਸਤੇ ਪੁਸਤੇ ਪਾ ਕੇ ਖਾਵਾਂਗੇ ਹੁਣ ਜਾਂਦੀ ਜਾਂਦੀ ਠੰਡ ਦੇ ਵਿੱਚ। ਤੇ ਅੱਜ ਦੋ ਪਿੰਨੀਆਂ ਜੇ ਹੁਣ ਮੈਨੂੰ ਸ਼ੁਰੂ ਹੋ ਗਿਆ ਹੋਣਾ ਬਣਨਾ, ਤੇ ਇਹ ਤੋਂ ਬਾਅਦ ਦੇ ਵਿੱਚ ਫਿਰ ਖਾਵਾਂਗੇ ਦੋ ਚਾਰ ਪਿੰਨੀਆਂ ਵਧੀਆ ਟੌਰ ਨਾਲ। ਖੁਸ਼ੀ ਹੈ ਜਦੋਂ ਕੋਈ ਪੰਜਾਬ ਦਾ ਹਰਾਮਖੋਰ ਲੀਡਰ ਫੜਿਆ ਜਾਂਦਾ ਹੈ, ਈਡੀ ਰੇਡ ਮਾਰਦੀ ਹੈ, ਉਦੋਂ ਖੁਸ਼ੀ ਹੁੰਦੀ ਹੁੰਦੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਜਿਹੜੇ ਮੈਂ ਸ਼ਬਦ ਵਰਤੇ ਨੇ ਨਾ, ਇਹਨਾਂ ਲਈ ਵਰਤੇ ਨੇ ਜਿਹੜੇ ਹਰਾਮਖੋਰ ਹੈਗੇ ਨੇ, ਹੋਰ ਨਹੀਂ ਕੋਈ ਹਰਾਮਖੋਰ, ਇਹ ਜਿਹੜੇ ਹਰਾਮਖੋਰ ਹੈਗੇ ਇਹਨਾਂ ਲਈ ਵਰਤੇ ਆ। ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਔਰ ਜੇ ਮੇਰੀ ਕੋਈ ਕਿਤੇ ਲੋੜ ਪਵੇ ਗਵਾਹੀ ਗਵੂਹੀ ਦੀ, ਆਪਾਂ ਦੇਣ ਨੂੰ ਤਿਆਰ ਬਿਲਕੁਲ। ਇਹਨਾਂ ਦੇ ਕਾਲੇ ਕੱਚੇ ਚਿੱਠੇ ਖੁੱਲਣੇ ਜ਼ਰੂਰੀ ਨੇ, ਕਿਉਂਕਿ ਇਹਨਾਂ ਨੇ ਬਾਰੀ ਬੰਨੀ ਹੋਈ ਹਰਾਮਖੋਰਾਂ ਨੇ। Badal captain, Badal captain, Bhattal captain, Harcharan Brar, Beant, Badal, ਬਸ ਇਦਾਂ ਬਾਰੀ ਬੰਨੀ ਹੋਈ ਸੀ ਇਹਨਾਂ ਨੇ। ਇਹਨਾਂ ਨੇ ਆਪਣੀ ਬਾਰੀ ਦੇ ਵਿੱਚ ਇੰਨਾ ਨੁਕਸਾਨ ਕੀਤਾ ਪੰਜਾਬ ਦਾ, ਤੁਸੀਂ ਗੱਲ ਹੀ ਛੱਡ ਦਿਓ। ਇਹ ਬੁੱਢਾ ਤਾਂ ਨਾ ਕੈਪਟਨ ਮਰਨ ਦਿਹਾੜੇ ਸੀ ਤੇ ਚਾਲੀ ਪੰਤਾਲੀ ਸਾਲ ਦੇ ਰੂਸਾਂ ਲਈ ਫਿਰਦਾ ਸੀ ਨਾਲ। ਇਹਦੇ ਪਰਿਵਾਰ ਨੇ ਸ਼ਰਮ ਨਹੀਂ ਮੰਨੀ, ਮੁੰਡਿਆਂ ਨੇ ਸ਼ਰਮ ਨਹੀਂ ਮੰਨੀ, ਪਰਨੀਤ ਕੌਰ ਨੇ ਸ਼ਰਮ ਨਹੀਂ ਮੰਨੀ, ਲੋਕਾਂ ਨੇ ਸ਼ਰਮ ਨਹੀਂ ਮੰਨੀ ਵੀ ਜਿਹੜਾ ਸੱਤਰ ਪਚੱਤਰ ਸਾਲ ਦਾ ਬੁੱਢਾ, ਹੁਣ ਤਾਂ ਵੈਸੇ ਤਿਰਾਸੀ ਦੇ ਨਵੇਂ ਪਹੁੰਚ ਲਵੇ ਪਹੁੰਚਿਆ ਹੋਇਆ, ਵੀ ਜਿਹੜਾ ਸੱਤਰ ਪਚੱਤਰ ਸਾਲ ਦਾ ਬੁੱਢਾ ਇੱਕ ਪੰਤਾਲੀ ਸਾਲ ਦੀ ਔਰਤ ਨੂੰ ਲੈ ਕੇ ਅਜਾਸੀਆਂ ਕਰਦਾ ਜਾਂਦਾ ਕਰੀ ਕਰੀ ਜਾਂਦਾ ਹੈ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਲੱਗਿਆ ਸੀ। ਕਦੋਂ ਸਮਝੋਗੇ ਪੰਜਾਬ ਦੇ ਲੋਕੋ? ਕਦੋਂ ਅਕਲ ਆਊ? ਜਦੋਂ ਤੁਹਾਡੇ ਜਵਾਕਾਂ ਦੀ ਸੰਘੀ ਘੁੱਟਤੀ ਇਹਨਾਂ ਨੇ ਫੜ ਕੇ, ਉਦੋਂ ਅਕਲ ਆਊ। ਜਦੋਂ ਤੁਹਾਡੇ ਜਵਾਕਾਂ ਦਾ ਸਭ ਕੁਝ ਖਤਮ ਕਰਤਾ ਇਹਨਾਂ ਨੇ, ਉਦੋਂ ਸਮਝ ਆਊ। ਤੁਹਾਡੇ ਜਵਾਕਾਂ ਦਾ ਭਵਿੱਖ ਜਦੋਂ ਖਤਮ ਕਰਤਾ, ਉਦੋਂ ਸਮਝੋਗੇ। ਆ ਜਿਹੜੀ ਈਡੀ ਨੇ ਰੇਡ ਮਾਰ ਰਹੀ ਹੈ ਨਾ, ਸੰਮਣ ਕੀਤੇ ਨੇ, ਰੇਡ ਕਾਹਦੀ ਹੈ? ਪੁੱਛਗਿੱਛ ਹੋਣੀ ਹੈ ਤੇ ਬਹੁਤ ਕੁਝ ਨਿਕਲ ਆਉਣਾ, ਬਹੁਤ ਕੁਝ ਨਿਕਲ ਆਉਣਾ। ਜਾਣੀ ਕਿ ਇਦਾਂ ਦੇ ਮਗਰਮੱਛ ਫੜੇ ਜਾਣ। ਇਹਦਾ ਮੁੰਡਾ ਇਹਦਾ ਰਣਿੰਦਰ ਸਿੰਘ, ਰਣਇੰਦਰ ਸਿੰਘ ਕੈਪਟਨ ਦਾ ਪੁੱਤ ਹੈ, ਬੇਟਾ ਹੈ ਵੱਡਾ। ਇਹ ਕਹਿੰਦਾ ਸਹਿਯੋਗ ਕਰਾਂਗੇ ਅਸੀਂ। ਇਹ ਤੋਂ ਵੀ ਪੁੱਛਗਿੱਛ ਹੋਣੀ ਹੈ। ਅਜਾਸੀਆਂ ਨੇ ਬਹੁਤ ਕੀਤੀਆਂ, ਕਿਉਂਕਿ ਖਾਨਦਾਨੀ ਰਾਜਾਂ ਦਾ ਪਰਿਵਾਰ ਹੈ ਨਾ। ਚਲੋ ਵਧੀਆ ਹੋਇਆ, ਧੰਨਵਾਦ ਮੋਦੀ ਸਾਹਿਬ ਦਾ, ਅਮਿਤ ਸਾਹਿਬ ਦਾ ਔਰ ਈਡੀ ਦੇ ਜਿੰਨੇ ਵੀ ਅਫੀਸਰ ਨੇ ਸਭ ਦਾ ਧੰਨਵਾਦ ਵੀ ਚੰਗੀ ਤਰ੍ਹਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ। ਪੰਜਾਬ ਨੂੰ ਲੁੱਟ ਕੇ ਖਾਣ ਵਾਲੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।